ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਪੈਂਤੀ ਗਾਵਾਂ ਵਿਕਾਊ, ਪੈਂਤੀ ਗਾਵਾਂ ਵੀਰੇ ਵਿਕਾਊ। H F Jersey, Sahiwal coffee cross, Ayrshire Girolando, ਆਹ ਹਰ ਤਰ੍ਹਾਂ ਦੀ ਨਸਲ ਦੀਆਂ ਵੀਰ ਜੀ, ਪੈਂਤੀ ਗਾਵਾਂ ਵਿਕਾਊ। ਹਾਂਜੀ ਵੀਰੇ, ਮੇਰਾ ਐਡਰੈਸ ਨੋਟ ਕਰ ਲਓ। ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਵੀਰੇ ਆਪਣਾ ਫਾਰਮ ਹੈਗਾ। ਜ਼ਿਲ੍ਹਾ ਆਪਣਾ ਵੀਰੇ ਬਰਨਾਲਾ ਪੈਂਦਾ ਹੈਗਾ। ਕਨੈਕਟ ਨੰਬਰ ਆਪਣਾ ਨੋਟ ਕਰ ਲਓ, ਛੇ ਦੋ ਅੱਠ ਜ਼ੀਰੋ ਸੱਤ ਇੱਕ ਤਿੰਨ ਨੌਂ ਚਾਰ ਚਾਰ, ਛੇ ਦੋ ਅੱਠ ਜ਼ੀਰੋ ਸੱਤ ਇੱਕ ਤਿੰਨ ਨੌਂ ਚਾਰ ਚਾਰ। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਜੋ ਤੁਸੀਂ ਮੈਨੂੰ ਹੈਲੋ ਦਾ ਮੈਸੇਜ ਕਰੋਗੇ, ਜਿਹੜੀ ਮੇਰੀ ਲੋਕੇਸ਼ਨ ਆ ਵੀਰੇ, ਉਹ ਤੁਹਾਨੂੰ ਆਪਦੇ ਆਪ ਆ ਜਾਊਗੀ, ਉਹ ਸਿੱਧੀ ਫਾਰਮ ਤੇ ਲੈ ਕੇ ਆਊਗੀ। ਜਿਹੜੇ ਵੀਰੇ ਪੈਂਤੀ ਨਗ ਆ, ਇਹਦੇ ਵਿੱਚ ਸੋਲਾਂ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ, ਦੋ ਚਾਰ ਦਿਨ ਦੇ ਵਿੱਚ ਵਾਲੀਆਂ। ਸੋਲਾਂ ਦੇ ਮਗਰੋਂ ਤੇਰਾਂ ਮਗਰ ਵੀਰੇ ਬੱਸੀਆਂ ਨੇ ਤੇ ਉੱਨੀ ਵਹਿੜਾਂ ਸੂਣ ਵਾਲੀਆਂ ਨੇ, ਉਹ ਵੀ ਪੰਜ ਚਾਰ ਦਿਨ ਦੇ ਵਿੱਚ ਬਿਲਕੁਲ ਰੈਡੀ ਮਾਲ ਹੈਗਾ ਵੀਰੇ। ਤੇ ਕੱਲਾ ਕੱਲਾ ਕਰਕੇ ਵੀਰੇ ਆਪਾਂ ਨਗ ਵੇਚਾਂਗੇ। ਤੋਕੜ ਵਹਿੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਲਾਵੇ। ਜਿਹੜਾ ਵੀਰੇ ਆਪਾਂ ਲਾਟ ਵੇਚਣਾਗਾ, ਇਹਦੀ ਤਰੀਕ ਨੋਟ ਕਰ ਲਓ, ਇੱਕ ਤਰੀਕ, ਕਿਉਂਕਿ ਜਿਹੜੀ ਵੀਡੀਓ ਆਪਾਂ ਉਨੱਤੀ ਤਰੀਕ ਨੂੰ ਬਣਾਉਣੇ ਆ, ਇਹ ਆਪਾਂ ਦੁਪਹਿਰੋਂ ਅਪਲੋਡ ਕਰ ਦਿਆਂਗੇ, ਕਿਉਂਕਿ ਵੀਰੇ ਮੈਂ ਸ਼ਨੀਵਾਰ ਨੂੰ ਆ ਜਾਣਾ, ਕੱਲ੍ਹ ਐਤਵਾਰ ਨੂੰ ਵੀ ਮੈਂ ਕਿਤੇ ਬਾਹਰ ਹੈਗਾ। ਇਹ ਸੋਮਵਾਰ ਦਾ ਆਪਾਂ ਲਾਟ ਰੱਖਿਆ, ਵੀਰਾਂ ਨੂੰ ਸੋਮਵਾਰ ਨੂੰ ਫਾਰਮ ਤੇ ਮਿਲਾਂਗੇ। ਇੱਕ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ, ਦਿਨ ਸੋਮਵਾਰ ਬਣਦਾ ਹੈਗਾ, ਜਾਣੀ ਕਿ ਪਰਸੋਂ ਨੂੰ ਸਵੇਰੇ ਵੀਰੇ ਆਪਾਂ ਸੱਤ ਵਜੇ ਸੌਦੇ ਨਾਲ ਚਾਲੂ ਕਰ ਦਾਂਗੇ ਕਰਮ ਵਾਲੀਆਂ ਦੇ, ਜਿਹਦੇ ਵਿੱਚ ਪੈਂਤੀ ਨਗ ਹੋਣਗੇ, ਜਿੰਨਾ ਰੇਟ ਆਪਣਾ ਵੀਰੇ ਪੰਜਾਹ ਹਜ਼ਾਰ ਤੋਂ ਸ਼ੁਰੂ ਹੋ ਕੇ ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ ਇਸ ਤਰ੍ਹਾਂ ਕਰਦਾ ਕਰਦਾ ਨੱਬੇ ਤੱਕ ਜਾ ਵੜੂਗਾ। ਪੰਜਾਹ ਤੋਂ ਸ਼ੁਰੂ ਆ, ਨੱਬੇ ਐਂਡ ਆ। ਨਾ ਸਾਰੇ ਸੌਦੇ ਪੰਜਾਹ ਵਾਲੇ, ਨਾ ਸਾਰੇ ਸੌਦੇ ਨੱਬੇ ਵਾਲੇ, ਮਿਕਸ ਮਾਲ ਆ ਵੀਰੇ। ਜਿਆਦੇ ਸੌਦੇ ਸੱਠ ਤੋਂ ਅੱਸੀ ਹਜ਼ਾਰ ਦੇ ਵਿੱਚ ਹੋਣਗੇ। ਉਹ ਜਿਹੜਾ ਲਾਟ ਆਪਣਾ ਹੋਊਗਾ, ਉਹਦੇ ਵਿੱਚ ਵੀਰੇ ਅਠਾਰਾਂ ਉੱਨੀ ਕਿਲੋ ਦੁੱਧ ਤੋਂ ਲੈ ਕੇ ਛੱਬੀ ਸਤਾਈ ਕਿਲੋ ਤੱਕ ਦੁੱਧ ਮਿਲ ਜੂਗਾ। ਦੁੱਧ ਵੀਰੇ ਉਹ ਮਿਲੂਗਾ ਜਿਹੜਾ ਕੰਡੇ ਦਾ ਤੋਲ। ਇੱਕ ਹੁੰਦਾ ਵਪਾਰੀ ਦੀ ਜੀਭ ਵਾਲਾ, ਉਹ ਨਹੀਂ ਮਿਲਣਾ, ਕੰਡੇ ਦਾ ਤੋਲ ਦੁੱਧ ਮਿਲੂਗਾ। ਬਾਕੀ ਇੰਨਾ ਭਾਅ ਹਰ ਵੀਰ ਖੁਸ਼ ਹੋ ਕੇ ਲਾਉਣ ਦਾ। ਇਹ ਭਾਅ ਦੇ ਵਿੱਚ ਵੀਰੇ ਤੁਹਾਨੂੰ ਵਹਿੜ ਵੀ ਨਗੀਨਾ ਪੀਸ ਹੀ ਮਿਲੂ ਕਰਮ ਵਾਲੀ। ਤੋਰੋ ਸਰਪੰਚ ਸਾਹਿਬ, ਕੱਲਾ ਕੱਲਾ ਕਰਕੇ ਵੀਰੇ ਤੁਹਾਨੂੰ ਨਗ ਦਿਖਾਉਣੇ ਆ। ਬਾਕੀ ਉਦੋਂ ਪਹਿਲਾਂ ਵੀਰ ਨਾਲ, ਕਿਉਂਕਿ ਵੀਰੇ ਮਾਲ ਮਗਰ ਸਾਰਾ ਤੇ ਵੀਡੀਓ ਬਣ ਕੇ ਮਗਰ ਫਾਰਮ 'ਚ ਲੱਗ ਜਾਣਾ। ਫਾਰਮ 'ਚ ਅਸੀਂ ਕੋਈ ਵੀ ਵੀਰ ਜਾਣ ਨਹੀਂ ਦਿੰਦੇਗੇ, ਫਿਰ ਵੀਰ ਕੋਈ ਖਾਲੀ ਮੁੜੂਗਾ, ਉਹਦਾ ਵੀਰੇ ਔਖਾ ਜਿਹਾ ਹੋਇਆ, ਤੁਹਾਨੂੰ ਪਤਾ ਹੀ ਹੈ, ਕਿਉਂਕਿ ਹਰ ਵੀਰ ਆਪਦੇ ਵਰਗਾ ਹੁੰਦਾ ਹੈਗਾ। ਇਹ ਇੱਕ ਤਰੀਕ ਨੂੰ ਵੇਚਾਂਗੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ, ਕੋਈ ਬੋਲੀ ਨਹੀਂ ਲੱਗਣੀ, ਕਿਸੇ ਕਿਸਮ ਦਾ ਕੋਈ ਖਰਚਾ ਨਹੀਂ, ਕੋਈ ਦਲਾਲੀ ਫਲਾਲੀ ਨਹੀਂ ਗੀ। ਜਿਹੜੀ ਮੇਰੀ ਵੀ ਕਿਸੇ ਵੀਰ ਨੇ ਇੱਕ ਵਹਿੜ ਮੰਗ ਲਈ, ਆਪਾਂ ਉਹਨੂੰ ਮੁੱਲ ਕਰਤਾ ਵੀਰੇ, ਅੱਧਾ ਘੰਟਾ ਆਪਾਂ ਵੇਟ ਕਰੀਦੀ ਆ ਵੀਰ ਦੀ। ਜੇ ਉਹਦੇ ਵਹਿੜ ਜਾਣੀ, ਪਹਿਲੀ ਗੱਲ ਤਾਂ ਫੈਟੀ ਆ, ਸਾਡੇ ਰੇਟ ਵੀਰੇ ਇਹੋ ਜਿਹੇ ਹੁੰਦੇ ਆ। ਕਿਸੇ ਵੀਰ ਨੇ ਜਦੋਂ ਜਵਾਬ ਦਿੰਦਾ, ਅੱਧੇ ਘੰਟੇ ਬਾਅਦ ਉਹਦੀ ਵੇਟ ਕਰਕੇ ਫੇਰ ਆਪਾਂ ਗਾਹਾਂ ਸੌਦਾ ਲਾਈਦਾ। ਇਹ ਪਲੂਣ ਬੱਸੀ ਸੀ, ਮੂੰਹੋਂ ਚਾਰ ਦੰਦ ਸੀ, ਸੂਈ ਸਵਾਈ ਆ ਵੀਰੇ, ਮਗਰ ਇਹਦੇ ਬੱਸੀ ਆ। ਉਹ ਤੋਂ ਅੱਗੇ ਤੋਰੋ ਜੀ। ਇਹ ਵੀਰੇ ਦੋ ਦੰਦ ਆ ਗਿਆ, ਬਿਲਕੁਲ ਬੁਲਬੁਲ ਦਾ ਬੱਚਾ ਆ ਗਿਆ ਕਰਮ ਵਾਲੀ, ਪਲੂਣ ਬੱਸੀ ਆ, ਢਾਈ ਕੁ ਸਾਲ ਇਹਦੀ ਉਮਰ ਹੈਗੀ ਆ ਵੀਰੇ। ਸੂਣ ਨੂੰ ਹਜੇ ਇੱਕ ਹਫ਼ਤਾ ਲੈ ਜੂਗੀ, ਥੋੜੀ ਜਿਹੀ ਫਾਰਮ ਚੋਂ ਖੁੱਲੀ ਆਈ ਆ। ਜਿਹੜੇ ਵੀਰ ਫਾਰਮ ਦਾ ਕੰਮ ਕਰਦੇ ਉਹਨਾਂ ਨੂੰ ਪਤਾ ਹੀ ਆ, ਕਿਉਂਕਿ ਜਿਹੜਾ ਖੁੱਲਾ ਬੱਚਾ ਆਵੇ ਵੀਰੇ, ਉਹ ਇੱਕ ਹਫ਼ਤਾ ਜੇ ਆਪਾਂ ਬੰਨ੍ਹ ਦਈਏ ਥੋੜਾ ਜਿਹਾ, ਫਿਰ ਇਹਦੀ ਜਾਣੀ ਦੀ ਰੱਸੇ ਦੀ ਧਲਿਆਰੇ ਦੀ ਔਲ ਕਰਦੀ ਰਹਿੰਦੀ ਆ ਕਰਮ ਵਾਲੀ।
ਤੋਰੀ ਚਲੋ ਨਾਲ ਦੀ ਨਾਲ। ਇਹ ਦੋ ਦੰਦ ਬੱਚਾ ਵੀਰੇ, ਇੱਕ ਹਫ਼ਤੇ ਦੀ ਕੱਚੀ ਆ। ਆਪਣੇ ਕੋਲ ਵੀਰੇ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। ਪੰਜਾਬ ਦਾ ਤੇਰਾਂ ਰੁਪਏ kilometer ਆ ਕੱਲੇ ਪੰਜਾਬ ਪੰਜਾਬ ਦਾ। ਉੱਪਰ ਸੱਤ ਪਹਿਲੂ ਥੱਲੇ ਗੱਦਾ ਲੱਗਿਆ ਹੋਊਗਾ। ਕਿਸੇ ਵੀਰ ਨੇ ਦੂਰ ਬੈਠ ਲਿਜਾਣੀ ਆ, ਇੱਕ ਲਿਜਾਣੀ ਆ, ਤਾਂ ਵੀ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਆਪਣੀਆਂ ਵੀਰੇ ਹਰ ਏਰੀਏ 'ਚ ਪੰਜ ਚਾਰ ਬੈੜਾਂ ਲਾਜ਼ਮੀ ਜਾਂਦੀਆਂ, ਫਿਰ ਉਹ ਸਾਂਝੀ ਪੈ ਜਾਂਦੀ ਆ, ਕਿਰਾਇਆ ਅੱਧੋ ਅੱਧੀ ਆ ਜਾਂਦਾ। ਸਰਪੰਚ ਸਾਹਿਬ ਤੋਰੋ ਵੀਰੇ, ਤੋਰੋ ਥੋੜਾ ਪਿਆ, ਵੀਡੀਓ ਲੰਮੀ ਬਣ ਜਾਣਾ, ਜਲਦੀ ਕਰੋ। ਇਹ ਵੀਰੇ ਐਰ ਸਰ ਦਾ ਕਰੈਕਟਰ ਆ ਗਿਆ। ਦੂਜਾ ਸੂਆ ਵੀਰੇ ਨੇ ਕਰਮਾਂ ਨੇ ਸੂਣਾ, ਮੂੰਹੋਂ ਸੇ ਦੰਦ ਆ, ਇੱਕ ਹਫਤਾ ਲਊਗੀ। ਮਾੜੇ ਜੀ ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ ਲੇਵੇ ਤੇ ਮਰਵਾ ਦਿਆ ਕਰੋ। ਦੇਖੋ ਵੀਰੇ ਲੇਵੇ ਤੇ ਇਹਦੇ ਨਾੜਾਂ ਕਰਮ ਵਾਲੀ ਦੇ ਮਗਰੋਂ ਲੇਵਾ ਠੋਸ, ਕਿਆ ਬਾਤਾਂ ਗੀ। ਬਾਕੀ ਜਿਹੜਾ ਵੀਰੇ ਆਪਣਾ ਇੱਕੀ ਹਜ਼ਾਰ ਦਾ ਲਾਟ ਹੈ, ਕਰਮ ਵਾਲੀਆਂ ਪਰੀਆਂ ਗਊ ਮਾਤਾ ਵੀਰੇ ਕੱਲੀ ਕੱਲੀ ਖੜ ਖੜ ਕੇ ਦੇਖਣ ਵਾਲੀ ਆ, ਚੜ੍ਹਦੀ ਚੜ੍ਹਦੀ ਵੈੜ ਮਿਲੀ ਵੀ ਆ। ਬਹੁਤ ਮਿਹਨਤ ਨਾਲ ਆਪਾਂ ਮਾਲ ਖਰੀਦਿਆ ਇੱਕੀ ਹਜ਼ਾਰ ਦਾ, ਬਹੁਤ ਮਿਹਨਤ ਨਾਲ ਮਾਲ ਖਰੀਦਿਆ ਹੋਇਆ ਵੀਰੇ। ਕੱਲੀ ਕੱਲੀ ਗਊ ਮਾਤਾ ਚੜ੍ਹਦੀ ਚੜ੍ਹਦੀ ਆਪਣੀ ਖਰੀਦੀ ਹੋਈ ਆ। ਇਹ ਤਾਂ ਪਰੀਆਂ ਨੇ ਵੀਰੇ, ਪਰੀਆਂ ਜਿਹਨੂੰ ਰਜਾਉਣ ਲੱਗ ਜਾਂਦਾ ਤਾਰਦੇ ਨਹੀਂ ਆ। ਇਹ ਬੰਦੇ ਨੂੰ ਕਹਿੰਦੀਆਂ ਸਾਡੇ ਵਿੱਚ ਆਓ ਤੁਸੀਂ, ਸਾਡੇ ਵਿੱਚ ਆਵਾਂਗੇ ਤੁਹਾਡੀ ਅਸੀਂ ਜੇਬ ਚੋਂ ਪੈਸਾ ਨਹੀਂ ਮੁੱਕਣ ਦਿੰਦੀਆਂ। ਜਦੋਂ ਵੀਰੇ ਆਪਾਂ ਸਮਾਈ ਨਹੀਂ ਕਰਨੀ, ਉਹ ਕੋਈ ਵੀ ਕਿੱਤਾ ਫਿਰ ਉਹ ਫੇਲ ਹੋ ਜਾਂਦਾ। ਆਪਾਂ ਕਿੱਤੇ ਨੂੰ ਵੀਰੇ ਸੋਚ ਸਮਝ ਨਾਲ ਚਲਾਵਾਂਗੇ ਤਾਂ ਲਗਨ ਨਾਲ ਚਲਾਵਾਂਗੇ, ਮਿਹਨਤ ਨਾਲ ਚਲਾਵਾਂਗੇ, ਉਹ ਕਿੱਤਾ ਆਪੇ ਵੀਰੇ ਕਾਮਯਾਬ ਹੋਣਾ ਹੀ ਹੁੰਦਾ ਹੈਗਾ। ਤੋਰੋ ਬੇਟਾ ਤੋਰ ਦੇ। ਇਹ ਵੀਰੇ ਖੀਰੀ ਬੱਸੀ ਆ, ਖੀਰੀ ਬੱਸੀ ਆ, ਪਲੂਣ ਆ, ਵੀਹ ਤੋਂ ਬਾਈ ਮਹੀਨੇ ਦੀ ਉਮਰ ਆ, ਦੁੱਧ ਦੰਦੀਆਂ ਦੇ ਵਿੱਚ ਆ। ਵੀਰੇ ਬੱਸੀ ਦੇ ਇਹਦੇ ਅੱਖਰ ਦੇਖੋ, ਕਿਆ ਬਾਤਾਂ, ਦੇਸੀ ਮਖਾਲ ਲਾ ਦੂ ਥੱਲੇ ਕਰਮ ਵਾਲੀ। ਹਜੇ ਇੱਕ ਹਫ਼ਤੇ ਦੀ ਸੂਣ ਦੀ ਬਾਈ ਤਾਂ ਹੀ ਕੋਈ ਨਹੀਂ ਹੈਗੀ ਗੀ। ਅੱਖਰ ਬਹੁਤ ਚੰਗੇ ਆ। ਜਿਹੜਾ ਮਾਲ ਆ ਵੀਰੇ ਸਾਰਾ ਮਾਲ ਜਾਣੀ ਦੀ ਜ਼ਿਆਦਾ ਮਾਲ ਹੈ ਫਾਰਮਾਂ ਦੇ ਵਿੱਚ ਵਾਲਾ ਮਾਲ ਹੈਗਾ ਖਰੀਦਿਆ ਵਾ ਆਪਣਾ। ਤੇ ਤਕਰੀਬਨ ਜਿਹੜੇ ਮਾਲ ਦਾ ਆਪਾਂ ਨੂੰ ਮੂਹਰੋਂ ਬਾਇਓਡਾਟਾ ਮਿਲਿਆ ਹੋਇਆ ਹੈਗਾ ਵੀਰੇ, ਉਹਦਾ ਬਾਇਓਡਾਟਾ ਵੀਰ ਜੀ ਆਪਾਂ ਲਿਖਤੀ ਰੂਪ ਦੇ ਵਿੱਚ ਆਪਾਂ ਦਿੰਦੇ ਆ ਵੀਰਾਂ ਨੂੰ, ਬੋਲਣਾ ਨਹੀਂ ਹੈਗਾਗਾ। ਜਿਹੜਾ ਆਪਣਾ ਜਿਹੜਾ ਬਾਇਓਡਾਟਾ ਆਪਾਂ ਨੂੰ ਮੂਹਰੋਂ ਲਿਖਤੀ ਰੂਪ ਚ ਮਿਲਿਆਗਾ, ਉਹ ਆਪਾਂ ਲਿਖਤੀ ਰੂਪ ਦੇ ਵਿੱਚ ਹੀ ਵੀਰੇ ਆਪਾਂ ਬਾਇਓਡਾਟਾ ਦੇਣਾ ਹੁੰਦਾਗਾ। ਤੇ ਤੋਰੋ ਵੀਰੇ ਅੱਗੇ ਸਰਪੰਚ ਸਾਹਿਬ। ਇਹ ਦੂਜਾ ਸੂਆ ਵੀਰੇ ਬੈੜ ਸੂੰਦੀ ਆ, ਦੂਜਾ ਸੂਆ ਸੂੰਦੀ ਆ। ਥੱਲੇ ਲੇਵੇ ਦਾ ਵੀਰੇ ਦੇ ਅੰਤੀ ਕੋਈ ਨਹੀਂ ਕਰਮ ਵਾਲੀ ਦੇ, ਤੇ ਥੱਲੇ ਦੇਸੀ ਮਠਿਆਲੀ ਲਾਈ ਫਿਰਦੀ ਹੈਗੀ। ਆਪਣੇ ਕੋਲ ਵੀਰੇ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ। ਸਵਾਇਆ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਉੱਤੇ ਪੇਮੈਂਟ ਚੱਕੀ ਜਾਂਦੀ ਆ। ਪੇਮੈਂਟ ਦੇ ਵੀਰੇ ਪੱਖ ਤੋਂ ਕਿਸੇ ਕਿਸਮ ਤੋਂ ਘਬਰਾਉਣ ਦੀ ਲੋੜ ਨਹੀਂ ਹੈਗੀ। ਆਪਣੇ ਕਿਸੇ ਵੀਰ ਕੋਲੇ ਪੰਜ ਚਾਰ ਹਜ਼ਾਰ ਘੱਟ ਵੱਧ ਉਹ ਗੱਡੀ ਵਾਲੇ ਵੀਰ ਨੂੰ ਵੀ ਮੇਰੇ ਨੂੰ ਫੜਾ ਸਕਦਾ ਹੈਗਾ। ਬਾਕੀ ਵੀਰੇ ਜਦੋਂ ਸਾਡੇ ਫਾਰਮ ਤੇ ਆਉਣਾ, ਇੱਕ ਬੇਨਤੀ ਮੈਂ ਜ਼ਰੂਰੀ ਕਰ ਦਾਂਗਾ, ਤੁਹਾਡੇ ਵੀਰ ਜੀ ਬਾਹਰੋਂ ਇੱਕ ਨਾ ਰੇਟ ਲਾਜ਼ਮੀ ਪਤਾ ਕਰੇ ਹੋਣੇ ਚਾਹੀਦੇ ਆ। ਤੁਹਾਡੇ ਵੀਰੇ ਬਾਹਰੋਂ ਰੇਟ ਪਤਾ ਕਰੇ ਹੋਣਗੇ, ਸਾਡੇ ਫਾਰਮ ਤੇ ਆਵੋਗੇ ਵੀਰੇ ਤੁਸੀਂ, ਕੱਲੇ ਕੱਲੇ ਨਗ ਦੇ ਵਿੱਚ ਵੀਰੇ ਤੁਹਾਨੂੰ ਦਸ ਤੋਂ ਪੰਦਰਾਂ ਹਜ਼ਾਰ ਦਾ ਰਿਜ਼ਲਟ ਮਿਲੂਗਾ। ਉਹ ਵੀਰੇ ਮੈਂ ਨਹੀਂ ਕਹਿੰਦਾ ਤੇ ਮੂੰਹੋਂ ਬੋਲੀ ਜਾਵਾਂ, ਸਾਡੇ ਫਾਰਮ ਤੇ ਆਵਾਂਗੇ ਤੁਹਾਨੂੰ ਇੱਥੇ ਆ ਕੇ ਪਤਾ ਲੱਗੂਗਾ ਵੀ ਹਾਂ ਵਾਕਈ ਗੱਲ ਹੈਗੀ ਆ। ਕਿਉਂਕਿ ਉਹ ਵੀਰੇ ਫਰਕ ਇਸ ਤਰ੍ਹਾਂ ਕੋਈ ਸਾਡੇ ਕੋਲ ਜਾਦੂ ਦੀ ਛੜੀ ਤਾਂ ਹੈ ਨਹੀਂਗੀ। ਉਹ ਫਰਕ ਇਸ ਲਈ ਆ, ਜਦੋਂ ਅਸੀਂ ਅੱਗੋਂ ਮਾਲ ਖਰੀਦਣਾ ਵੀਰੇ ਉਹ ਵੀ ਇਕੱਠੀ ਮਾਤਰਾ 'ਚ ਖਰੀਦਣਾਗਾ, ਖਰਚਾ ਬਹੁਤ ਘੱਟ ਪਾਉਣਾ, ਟਰਾਂਸਪੋਰਟ ਦਾ ਖਰਚਾ ਘੱਟ ਪੈਂਦਾ, ਜਾਨਵਰ ਨੂੰ ਤਿਆਰੀ ਕਰਨ ਤੇ ਸੁਰਖੀ ਪਾਊਡਰ ਵੀਰੇ ਬਹੁਤ ਘੱਟ ਲਾਉਣਾ, ਕਿਉਂਕਿ ਇਹਦੇ ਵਿੱਚ ਸਾਡਾ ਨਫਾ ਵੀ ਘੱਟ ਹੁੰਦਾ, ਹਜ਼ਾਰ ਪੰਦਰਾਂ ਸੌ ਰੁਪਏ ਆਪਾਂ ਨਫਾ ਲੈਂਦੇ ਆ।
ਤੇ ਸਾਡੀ ਵੀਰੇ ਜਾਨਵਰ ਵੇਚਣ ਦੀ ਢਾਈ ਸੌ ਤੋਂ ਤਿੰਨ ਸੌ ਦੀ ਕਪੈਸਿਟੀ ਹੈਗੀ ਮਹੀਨੇ ਦੀ। ਇਸ ਕਰਕੇ ਫਿਰ ਆਪਣਾ ਥੋੜਾ ਜਿਹਾ ਥੋੜੇ ਨਫੇ ਨਹੀਂ ਸਰ ਜਾਂਦਾ। ਬੈੜ ਦਸ ਤੋਂ ਪੰਦਰਾਂ ਹਜ਼ਾਰ ਦੇ ਵੀਰੇ ਰਿਜ਼ਲਟ ਨਾਲ ਸਾਡੇ ਕੋਲੇ ਜਾਨੀ ਵੀਰਾਂ ਨੂੰ ਮਿਲ ਜਾਂਦੀ ਆ। ਆਹ ਦੇਖ ਸਕਦੇ ਹੋ ਕੱਲੀ ਕੱਲੀ ਬੈੜ ਵੀਰੇ। ਤੋਰੋ ਸਰਪੰਚ ਸਾਹਿਬ ਇਹਨੂੰ ਬੈੜ ਨੂੰ ਤੋਰ ਦਿਓ। ਸਾਡੇ ਫਾਰਮ ਤੇ ਆਵੋਗੇ ਵੀਰੇ, ਜਾਨੀ ਦੀ ਕੋਈ ਅਣਜਾਣ ਤੋਂ ਅਣਜਾਣ ਵੀਰ ਵੀ ਆ ਗਿਆ, ਉਹ ਵੀ ਸਾਡੇ ਫਾਰਮ ਤੇ ਆ ਕੇ ਵੀਰੇ ਜਾਨੀ ਮਾਲ ਦੇ ਵਿੱਚ ਖੁਸ਼ ਹੁੰਦਾ ਨਾ ਕਰਮਾਂ ਦੇ ਜਾ ਕੇ। ਇਹੋ ਜਿਹੇ ਆਪਣੇ ਨਗ ਵੀਰੇ ਸੋਚ ਸਮਝ ਕੇ ਲਾਏ ਹੁੰਦੇ ਆ। ਅਸੀਂ ਜਿਹੜਾ ਮਾਲ ਲੈਣਾ ਹੁੰਦਾ ਵੀਰੇ, ਥਣ ਲੇਵੇ ਵਾਲਾ ਲੈਣਾ ਹੁੰਦਾ। ਅਸੀਂ ਕਿਸੇ ਵੀ ਗਾਹਕ ਨੂੰ ਬੈੜ ਨਹੀਂ ਦਿੰਦੇਗੇ। ਸਿਆਣਿਆਂ ਦੀ ਕਹਾਵਤ ਆ ਵੀ ਇੱਕ ਤੋਂ ਇੱਕੀ ਕਰ ਲਓ ਵੀਰੇ, ਇੱਕ ਤੋਂ ਇੱਕੀ ਕਰਕੇ ਭਰਾ ਬਣਾ ਕੇ ਗਾਹਕ ਬਣਾ ਕੇ ਤੋਰੀ ਦਾ। ਜਿਹਨੂੰ ਬੈੜ ਦੇਈਦਾ ਵੀਰੇ, ਕਾਪੀ ਤੇ ਲਿਖ ਲਈਦੀ ਆ ਵੀ ਅੱਜ ਆਹ ਬੈੜ ਦਿੰਦੇ ਆ, ਬੈੜ ਆਪਣੀਆਂ ਵੀਰ ਕਿੰਨੀਆਂ ਗਾਹਾਂ ਜਾਂਦਾ ਗਾ। ਜਦੋਂ ਵੀਰੇ ਆਪਾਂ ਨਗ ਖਰਾ ਦੇਵਾਂਗੇ ਕਿਸੇ ਵੀਰ ਨੂੰ, ਸੁਬਾਹ ਸ਼ਾਮ ਦੁੱਧ ਚੋਊਗਾ, ਮਨ ਖੁਸ਼ ਹੋਊਗਾ, ਉਹ ਵੀਰ ਫਿਰ ਆਪਣੇ ਕੋਲੇ ਅੱਗੇ ਤੋਂ ਵੀਰੇ ਹੋਰ ਬੰਦੇ ਉਹਨੇ ਭੇਜਣੇ ਹੀ ਭੇਜਣੇ ਆ। ਅਸੀਂ ਜਦੋਂ ਵੀਰੇ ਕਿਤੋਂ ਵੀ ਨਗ ਖਰੀਦਣਾ ਹੁੰਦਾਗਾ, ਅਸੀਂ ਵੀਰੇ ਬਹੁਤ ਸੋਚ ਸਮਝ ਨਾਲ ਖਰੀਦਣਾ ਹੁੰਦਾਗਾ, ਕਿਉਂਕਿ ਸਾਰੇ ਲੋਕ ਹੀ ਸਾਥੋਂ ਸਿਆਣੇ ਆ ਵੀਰੇ, ਪਰ ਸਾਡੀ ਵਪਾਰ ਦੇ ਵਿੱਚ ਤੀਜੀ ਪੀੜ੍ਹੀ ਹੋ ਗਈ ਆ, ਵਪਾਰ ਦੇ ਵਿੱਚ ਤੀਜੀ ਪੀੜ੍ਹੀ ਹੋ ਗਈ ਆ ਵੀਰ ਜੀ ਆਪਣੀ। ਤੇ ਅਸੀਂ ਜਦੋਂ ਮਾਲ ਅੱਗੋਂ ਖਰੀਦਣਾ ਵੀਰੇ, ਦੋ ਤਿੰਨ ਬੰਦੇ ਮੇਰੇ ਨਾਲ ਹੁੰਦੇ ਆ, ਉਹਨਾਂ ਵੀਰੇ ਫਿਰ ਅਸੀਂ ਬਹੁਤ ਰਾਏ ਨਾਲ ਖਰੀਦਣਾ ਹੁੰਦਾ ਵੀਰੇ। ਆਪਣੀ ਬੈੜ ਘੰਟਿਆਂ ਦਾ ਨਹੀਂ ਸੋਚਦੇ ਵੀ ਕਾਏ ਮਿੰਟਾਂ ਦੇ ਵਿੱਚ ਵਿਕੂਗੀ, ਇਹ ਸੋਚ। ਸਰਪੰਚ ਸਾਹਿਬ ਤੋਰੀ ਚਲੋ ਨਾਲ ਦੀ ਨਾਲ ਵੀਰੇ। ਵਿਕੂ ਉਹ ਜਿਹੜੀ ਆਪਣੀ ਕੁਆਲਿਟੀ ਚੰਗੀ ਲਈ ਹੋਊ, ਰੇਟ ਜਾਇਜ਼ ਹੋਊ। ਸਿਆਣਿਆਂ ਦੀ ਕਹਾਵਤ ਆ ਵੀ ਭਾਅ ਸਿਰ ਤਾਂ ਪਾਥੀਆਂ ਵਿਕ ਜਾਂਦੀਆਂ, ਬੇਭਾ ਸਿਉਣਾ ਨਹੀਂ ਵਿਕਦਾ। ਨਛੱਤਰ ਜੀ ਐ ਨੂੰ ਤੋਰ ਲਓ ਮਾੜਾ ਜਿਹਾ ਤੇ ਐ ਤੋਰ ਦਿਓ ਸਰਪੰਚ ਸਾਹਿਬ ਮਾੜਾ ਜਿਹਾ। ਤੇ ਇਹ ਬੱਸੀ ਦੇਖ ਸਕਦੇ ਹੋ ਵੀਰੇ, ਨਿਰੀ ਫਰਿੱਜ ਆ ਗਈ, ਨਿਰੀ ਫਰਿੱਜ ਆ ਵੀਰ ਜੀ, ਗਰਮੀਆਂ ਦਾ ਤੋਹਫਾ ਹੈਗਾ। ਤੇ ਬੱਸੀ ਨੂੰ ਜਦੋਂ ਆਵੋਗੇ ਵੀਰੇ, ਖੜ ਖੜ ਦੇਖੋਗੇ, ਕਰਮ ਵਾਲੀ ਠੋਸ ਲੇਵੇ ਵਾਲੀ ਆ, ਜਿਹੜੀ ਆਪਾਂ ਕਹਿੰਦੇ ਨੇ ਬਲੈਰੋ ਚ ਕੱਲੀ ਜਾਊਗੀ, ਉਹ ਹੈਗੀ ਆ। ਦੇਖੋ ਸਾਡੇ ਸਰਪੰਚ ਸਾਹਿਬ ਦੇ ਮੋਢੇ ਤੋਂ ਤਾਹਾਂ ਆਉਂਦੀ ਆ ਵੀਰੇ। ਕਰਮ ਵਾਲੀ ਦੀ ਹਾਈਟ ਲੈਂਥ ਦੇਖੋ, ਕੋਈ ਆਤੀ ਨਹੀਂਗਾ, ਬੇਲ ਕਿੰਨੀ ਆ ਵੀਰੇ, ਕੱਲਾ ਕੱਲਾ ਥਣ, ਲੇਵੇ ਦੀ ਪੱਧਰ, ਅੱਖਰ ਬਹੁਤ ਚੰਗੇ ਹੈਗੇ ਆ ਵੀਰੇ। ਕਿਉਂਕਿ ਵੀਰੇ ਸਾਥੋਂ ਮਾੜਾ ਮਾਲ ਨਾ ਖਰੀਦਿਆ ਨਹੀਂ ਜਾਂਦਾ। ਲੋਕ ਕਹਿੰਦੇ ਸੀਨੀ ਵਾਲਾ ਦਿਹਾੜੀ 'ਚ ਪੈਂਤੀ ਚਾਲੀ ਵੇਚ ਗਿਆ, ਉਹ ਵੀਰੇ ਲੀਲੀਆਂ ਫੀਲੀਆਂ ਨਹੀਂ ਵਿਕਦੀਆਂ। ਉਹ ਇਹੋ ਜੀ ਗਊ ਮਾਤਾ ਕਰਮ ਵਾਲੀਆਂ ਭਰੀਆਂ ਜਿਹੜੀਆਂ ਆਪਾਂ ਲੈਨੇ ਆ ਵੀਰੇ, ਉਹ ਵਿਕਦੀਆਂ। ਤੋਰ ਬੇਟਾ ਤੋਰ, ਮਾੜੀ ਜੀ ਤੋਰ ਦਿਓ, ਵੀਡੀਓ ਲੰਮੀ ਬਣ ਜੂਗੀ। ਆਹ ਦੇਖੋ ਵੀਰੇ, ਕੱਲੀ ਕੱਲੀ ਚੜ੍ਹਦੀ ਉਹ ਚੜ੍ਹਦੀ ਮਿਲੂਗੀ। ਜਦੋਂ ਵੀਰ ਆਉਣਗੇ ਇੱਥੇ ਮਨ ਖੁਸ਼ ਹੋਊਗਾ, ਕੱਲੇ ਕੱਲੇ ਨਗ ਤੇ ਖੜ ਖੜ ਦੇਖੂਗਾ। ਇਹ ਕਰਮ ਵਾਲੀ ਜਿਆਦੇ ਵੀਰੇ ਜਿਹੜਾ ਮਾਲ ਆਪਣੇ ਕੋਲੇ ਨਾ ਪਹਿਲਾ ਦੂਜਾ ਸੂਆ। ਅਸੀਂ ਥਣ ਲੇਵੇ ਦੀ ਕੁਆਲਿਟੀ ਵਾਲਾ ਮਾਲ ਲੈਨੇ ਵੀਰੇ। ਥਣ ਲੇਵੇ ਦਾ ਮਾਲ ਸੁੱਚਾ ਹੋਊਗਾ, ਥਣ ਦੂਰ ਹੋਊ, ਲੇਵੇ ਦੀ ਸੁੱਚੀ ਬੈੜ ਹੋਊ ਵੀਰੇ, ਪੱਧਰ ਹੋਊਗੀ, ਕੁਆਲਿਟੀ ਸਹੀ ਹੋਊ, ਉਹ ਚੀਜ਼ ਵੀਰੇ ਵਿਕੂਗੀ ਫਿਰ ਮਿੰਟਾਂ 'ਚ ਤੇ ਗਾਹਕ ਵੀ ਪੱਕਾ ਬਣਾਊਗੀ। ਜਦੋਂ ਵੀਰੇ ਤੁਹਾਡਾ ਸਾਫ਼ ਕੰਮ ਆ, ਗਾਹਕ ਪੱਕਾ ਬਣ ਗਿਆ, ਤਾਂ ਤੁਹਾਡੇ ਕੋਲੇ ਵੀਰੇ ਫਿਰ ਮੇਲੇ ਲੱਗਣਗੇ, ਉੱਥੇ ਮੇਲੇ ਲੱਗਣਗੇ, ਉੱਥੇ ਫਿਰ ਕੋਈ ਨਹੀਂ ਰੋਕ ਸਕਦਾਗਾ।
ਤੇ ਜਿਹੜੇ ਐਰ ਸੈਰ ਦੇ ਸ਼ੌਕੀਨ ਆ, ਸਰਪੰਚ ਸਾਹਿਬ ਤੋਰੋ ਮਾੜੀ ਜੀ। ਇਹ ਐਰ ਸੈਰ ਵੀਰੇ ਉਹ ਨਹੀਂ ਹੈਗੀ ਵੀ ਉਦਾਂ ਹੀ ਲਾਲ ਪੀਲੀ ਨੂੰ ਐਰ ਸੈਰ ਕਹਿ ਦਿਓ। ਜਿਹੜੀ ਅਸਲ ਹੁੰਦੀ ਆ ਫਾਰਮ ਦੇ ਵਿੱਚੋਂ ਲਈ ਵੀ ਆ ਵੀਰੇ, ਇਹਦੀ ਬਲੱਡ ਲਾਈਨ ਸਾਰੀ ਮਿਲੂਗੀ। ਜਿਹੜੀ ਵੈੜ ਦੀ ਸਾਨੂੰ ਮੂਹਰੋਂ ਬਲੱਡ ਲਾਈਨ ਲਾਈਨ ਲਿਖਤੀ ਰੂਪ ਦੇ ਵਿੱਚ ਮਿਲੀ ਆ, ਉਹ ਆਪਾਂ ਲਿਖਤੀ ਰੂਪ ਦੇ ਵਿੱਚ ਦੇਵਾਂਗੇ। ਇਹ ਦੂਜਾ ਸੂਆ ਸੂੰਦੀ ਆ ਵੀਰੇ ਤੇ ਕੰਨੀਆਂ ਹਜੇ ਇਹਦੀਆਂ ਖੜੀਆਂ ਨੇ। ਇਹ ਬੈੜ ਵੀਰੇ ਸਾਡੇ ਨਾਲ ਕੋਈ ਵੀਰ ਨੇ ਸਾਈ ਲਾਉਣੀ ਆ, ਸਾਈ ਲਾ ਸਕਦਾ। ਹਜੇ ਸੂਣ ਨੂੰ ਵੀ ਇੱਕ ਹਫ਼ਤਾ ਲਊਗੀ। ਜਿੱਦੇ ਸੂਪੀ ਵੀਰੇ ਉੱਦੇ ਆਪਾਂ ਜਾਣੀ ਦੀ ਵੀਰ ਨੂੰ ਸੱਦ ਕੇ ਦਿਖਾ ਦਿਆਂਗੇ, ਜਾਂ ਵੀਰੇ ਇੱਕ ਹਫ਼ਤੇ ਬਾਅਦ ਵੀਰੇ ਦਾ ਆਪਾਂ ਬੱਤੀ ਤੋਂ ਤੇਤੀ ਕਿਲੋ ਦੁੱਧ ਚਵਾ ਦਿਆਂਗੇ, ਕਿਉਂਕਿ ਆਪਣੇ ਯਾਰ ਮਿੱਤਰ ਵੀਰ ਤੋਂ ਆਈ ਵੀ ਆ ਇਹ। ਇਹ ਫਾਰਮ ਦੀ ਵੈੜ ਆ ਵੀਰੇ, ਉਦਾਂ ਬੋਲਣ ਵਾਲੀ ਗੱਲ ਨਹੀਂ ਹੈਗੀ ਗੀ। ਇਹਦਾ ਸਾਡਾ ਰਿਕਾਰਡ ਦੇਖਿਆ ਵਾ ਪਲੂਣ ਦਾ, ਯਾਨੀ ਤੀਹ ਇਕੱਤੀ ਕਿਲੋ ਵੀਰੇ ਦਾ ਪਲੂਣ ਦਾ ਪਾਇਆ ਵਾ, ਕਿਉਂਕਿ ਇਹਨੇ ਐਰ ਸੈਰ ਨੇ ਗਰਮੀ ਨਹੀਂ ਮੰਨਣੀ ਹੁੰਦੀਗੀ। ਇਹ ਦੁੱਧ ਦੋ ਤਿੰਨ ਕਿਲੋ ਵਧੂਗੀ ਇੱਕ ਯਾਰ। ਉਹ ਤੂੰ ਅੱਗੇ ਆ ਜਾਓ ਦੋ ਨੰਬਰ ਤੋਰ ਦੇ ਵੀਰੇ। ਇਹ ਆਪਣੀ ਵੀਰੇ ਪਿਛਲੇ ਲਾਟ ਦੀ ਆ, ਇਹ ਪਿਛਲੇ ਲਾਟ ਦੀ ਹੈਗੀ ਆ ਵੀਰੇ। ਕਿਸੇ ਵੀਰ ਨੇ ਕੋਈ ਬਾਹਰ ਸੀਗਾ, ਉਹਨੇ ਸਾਨੂੰ ਸਾਈ ਪਾਤੀ ਪੰਜ ਹਜ਼ਾਰ, ਕਹਿੰਦਾ ਠੰਡੀ ਸੀਲ ਲੈਣੀ ਆ। ਮਾੜੀ ਰੋਕ ਲਾ ਵੀਰੇ ਇੱਥੇ। ਤੇ ਬੈੜ ਵੀਰੇ ਇੰਨੀ ਠੰਡੀ ਸੀਲ ਸੀ, ਦੇਖੋ ਕਦਾਂਤੀ ਕੋਈ ਨਹੀਂ। ਦੇਖੋ ਇੰਨੀ ਠੰਡੀ ਸੀਲ ਵੀਰ ਨੂੰ ਬੈੜ ਦਿੱਤੀ, ਕਹਿੰਦਾ ਮੇਰੀ ਇਕੱਲੀ ਮਾਤਾ ਆ ਗਈ, ਉਹਨੇ ਚੋਣੀ ਆ। ਪਰ ਬਾਅਦ ਚੋਂ ਵੀਰ ਕਹਿੰਦਾ ਵੀਰੇ ਅਸੀਂ ਸੂਈ ਸਵਾਈ ਲੈਣਾ ਕਿ ਮੇਰੀ ਪੰਜ ਹਜ਼ਾਰ ਸਾਈ ਰੱਖ ਲਾ, ਲੈ ਜਾ ਬੇਟਾ ਅੰਦਰ। ਮੈਂ ਕਿਹਾ ਵੀਰੇ ਤੇਰੀ ਮੈਂ ਪੰਜ ਹਜ਼ਾਰ ਸਾਈ ਕਾਹਦੇ ਲਈ ਰੱਖ ਲਾਂ, ਹਨਾ, ਵੀ ਮੈਂ ਕਿਹੜਾ ਫਿਰ ਕੋਈ ਰਾਜਾ ਬਣ ਜਾਊਗਾ। ਪਰ ਆਪਾਂ ਵੀਰੇ ਉਹ ਵੀਰ ਦੀ ਪੰਜ ਹਜ਼ਾਰ ਸਾਈ ਮੋੜੀ ਆ। ਜਾਣੀ ਦੀ ਆਪਾਂ ਇਹ ਵੀ ਗੁੰਜਾਇਸ਼ ਕਰਦੇ ਹਾਂ ਵੀਰੇ ਆਨਲਾਈਨ ਚੀਜ਼ ਨਾ ਲਿਆ ਕਰੋ, ਕਿਉਂਕਿ ਆਨਲਾਈਨ ਦੇ ਵਿੱਚ ਬਹੁਤ ਬੰਦੇ ਵੀਰੇ ਆਰੇ ਤਿੱਖੇ ਕਰੀ ਫਿਰਦੇ ਆ ਵੀ ਸਾਨੂੰ ਕੋਈ ਕਦੋਂ ਮਿਲੇ ਕਦੋਂ ਚੁੱਕ ਲਈਏ। ਕਿਉਂਕਿ ਵੀਰੇ ਤੁਸੀਂ ਰੁਪਈਏ ਲਾਉਣੇ ਹੁੰਦੇ ਆ, ਸੌ ਦਾ ਨੋਟ ਬਹੁਤ ਔਖਾ ਬਣਦਾ। ਤੇ ਇਸ ਕਰਕੇ ਵੀਰ ਜੀ ਆਪਦੀ ਚੀਜ਼ ਦੇਖ ਕੇ ਨਿਰਖ ਪਰਖ ਨਾਲ ਖਰੀਦਿਆ ਕਰੋ। ਤੋਰੋ ਜੀ ਤੋਰੋ। ਇਹ ਵੀਰੇ ਤਾਜੀ ਸੂਈ ਸਵਾਈ ਆ, ਤਾਜੀ ਸੂਈ ਸਵਾਈ ਆ ਵੀਰੇ, ਮਗਰ ਇਹਦੇ ਬੱਸੀ ਆ, ਬੱਸੀ ਵੀ ਵੀਰੇ ਰਿਕਾਰਡ ਵਾਲੀ ਹੈਗੀ ਆ। ਦੂਜਾ ਸੂਆ ਸੂਈ ਆ, ਇਹਦੇ ਥੱਲੇ ਬਾਈ ਕਿਲੋ ਤੋਂ ਲੈ ਕੇ ਚੌਵੀ ਕਿਲੋ ਵੀਰੇ ਦੁੱਧ ਰੈਡੀ ਹੋਊਗਾ। ਤੀਜਾ ਦਿਨ ਇਹਨੂੰ ਸੂਈ ਨੂੰ ਹੋਇਆ, ਦੂਜਾ ਸੂਆ ਸੂਈ ਆ, ਮੂੰਹੋਂ ਸੇ ਦੰਦ ਆ। ਸਾਡੀ ਵੀਡੀਓ ਦਾ ਵੀਰੇ ਸਕਰੀਨਸ਼ਾਟ ਲੈ ਕੇ ਰੱਖ ਲਿਆ ਕਰੋ, ਜਿਹੜੀ ਗੱਲ ਕਹੋਗੇ ਅਸੀਂ ਕਹਾਂਗੇ ਵੀਡੀਓ 'ਚ ਉਹੀ ਵੀਰੇ ਤੁਹਾਨੂੰ ਮਿਲਣੀ ਆ। ਇੱਕ ਮਿੰਟ ਰੋਕੋ ਜੀ। ਆਹ ਦੇਖੋ ਵੀਰੇ ਇਹਦੇ ਬੇਨਸ ਦੇਖੋ ਕਰਮ ਵਾਲੀ ਦੇ, ਕਿਆ ਬਾਤਾਂ ਹੀ ਆ। ਚੋਣ ਵੀ ਵੀਰੇ ਪੈਟਰੋਲ ਪੰਪ ਹੀ ਆ। ਦੇਖੋ ਆਪਾਂ ਤੁਹਾਨੂੰ ਮਰਵਾ ਕੇ ਦਿਖਾ ਦੇਣਾ ਧਾਰਾਂ। ਦੇਖੋ ਵੀਰੇ ਪੈਟਰੋਲ ਪੰਪ ਹੀ ਆ ਵੀਰੇ, ਕੋਈ ਅੰਤ ਹੀ ਨਹੀਂ ਕਰਮ ਵਾਲੀ ਦਾ। ਦੇਖੋ ਠੰਡੀ ਸੀਲ ਆ, ਦੇਖ ਸਕਦੇ ਹੋ। ਅੰਦਰ ਲੈ ਜਾਓ ਇਹਦੀ ਬੱਸੀ ਤੇ ਮਾੜੀ ਜੀ ਝਾਤ ਮਰਵਾ ਦਿਓ। ਬਾਕੀ ਸਾਡੇ ਫਾਰਮ ਤੇ ਆਉਣਾ ਵੀਰੇ, ਉਦੋਂ ਪਹਿਲਾਂ ਕੋਈ ਵੀਰ ਨਾ ਆਵੇ, ਐਵੇਂ ਵੀਰ ਕਹਦੇ ਵੀ ਅਸੀਂ ਖਾਲੀ ਮੁੜ ਗਏ, ਕਿਉਂਕਿ ਮੈਂ ਵੀ ਫਾਰਮ ਤੇ ਨਹੀਂ ਵੀਰ ਜੀ ਮਿਲਣਾ ਹੈਗਾਗਾ। ਬਾਕੀ ਕਰਮ ਵਾਲੀਆਂ ਆਪਣੀਆਂ ਮਗਰ ਗਰਾਊਂਡ ਦੇ ਵਿੱਚ ਵਗ ਜਾਣੀਆਂ। ਤਕਰੀਬਨ ਸੋਲਾਂ ਨਗ ਤਾਜ਼ੇ ਸੂਏ ਹੈਗੇ ਆ ਤੇ ਪੰਜ ਨਗ ਆਪਣੇ ਹੋਰ ਵੀ ਆਉਣ ਵਾਲੇ। ਆ ਜਾਓ, ਮੈਂ ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ ਇੱਧਰਲੇ ਗਰਾਊਂਡ 'ਚ ਆ ਜਾਓ, ਆ ਜਾਓ ਜੀ।
ਆ ਜਾਓ, ਦਿਖਾ ਦਿਓ। ਹਾਂਜੀ ਵੀਰੇ, ਅੱਗੇ ਆ ਜਾਓ। ਇਹ ਵੀਰੇ ਪਲੂਣ ਬੱਸੀ ਆ, ਮੂੰਹੋਂ ਚਾਰ ਦੰਦ ਦਾ, ਫਾਰਮ ਦੇ ਵਿੱਚੋਂ ਲਈ ਆ, ਨਾਲ ਦੇ ਪਿੰਡੋਂ ਲਈ ਆ ਵੀਰੇ, ਖੁੱਲੀ ਆਈ ਆ। ਇਹ ਇੱਕ ਉਹ ਬੈੜ ਆ ਜਿਹੜੀ ਕੰਪੀਟੀਸ਼ਨ ਜਿਹੇ ਜਿਹੀਆਂ ਖੜਦੀਆਂ ਹੁੰਦੀਆਂ ਨੇ। ਤੇ ਵੀਰੇ ਇਹ ਬੈੜ ਤੋਂ ਜਾਣੀ ਕਿਸੇ ਵੀਰ ਨੇ ਚੰਗੇ ਬੱਚੇ ਲੈਣੇ ਆ, ਚੰਗੇ ਰਿਕਾਰਡ ਤੇ ਕੰਮ ਕਰਨਾ, ਉਹ ਲਿਜਾ ਸਕਦਾ। ਪਹਿਲਾ ਸੂਆ ਇਹ ਪਲੂਣ ਬੱਸੀ ਵੀਰੇ, ਅਠਾਈ ਉਨੱਤੀ ਕਿਲੋ ਦੁੱਧ ਅਸੀਂ ਚਵਾ ਦਿਆਂਗੇ। ਸਾਡੇ ਫਾਰਮ ਤੇ ਸੂਪੀ ਕੋਈ ਵੀ ਬੈੜ ਅਠਾਈ ਉਨੱਤੀ ਕਿਲੋ ਦੁੱਧ ਵੀਰੇ ਚਵਾ ਦਿਆਂਗੇ। ਤੇ ਬਾਕੀ ਅੱਗੇ ਵੀਰ ਦੀ ਸੇਵਾ ਹੁੰਦੀ ਆ। ਮੇਰਾ ਫਾਦਰ ਸਾਹਿਬ ਕਹਿੰਦੇ ਸੀ ਵੀ ਗਊ ਮਾਤਾ ਦਾ ਦੁੱਧ ਜਿਹੜਾ ਦੁੱਧ ਉਹ ਜੜ ਥੱਲੇ ਹੁੰਦਾ। ਆ ਜਾਓ ਇੱਧਰ ਨੂੰ ਆ ਜਾਓ ਵੀਰੇ, ਇਹ ਜਿਹਾ ਪਾ ਲਾਂਗੇ ਆਪਾਂ ਕੱਢ ਲਾਂਗੇ। ਆਹ ਦੇਖੋ ਵੀਰੇ ਦੂਜਾ ਸੂਆ ਬੈੜ ਸਾਹੀਵਾਲ ਦੇ ਵਿੱਚ ਪੈਂਦੀ ਆ। ਲੇਵੇ ਦੀ ਕੁਆਲਿਟੀ ਦੇਖ ਲਓ ਵੀਰੇ, ਥਣ ਥੁਣਾ ਤੋਰੀ ਚੱਲ ਬੇਟਾ ਨਾਲ ਦੀ ਮਾੜਾ ਜਿਹਾ ਖਿੱਚੀ ਚੱਲੋ, ਤੋਰੀ ਚੱਲਿਆ ਕਰੋ, ਤੋਰ ਦੇ ਮਾੜੀ ਲੰਮੀ ਬਸ ਐਂ ਜੇ ਤੋਰ ਕੇ ਮੋੜ ਦਿਆ ਕਰੋ। ਵੀਰੇ ਪੈਂਤੀ ਨਗ ਹੋਣਗੇ, ਇੱਕ ਤਰੀਕ ਨੂੰ ਸਵੇਰ ਸੱਤ ਵਜੇ ਚਾਲੂ ਕਰਾਂਗੇ। ਬੇਚਿੰਤ ਹੋ ਕੇ ਮੇਰੇ ਵੀਰ ਆ ਸਕਦੇ ਆ। ਸਾਡੇ ਫਾਰਮ ਤੇ ਕਿਸੇ ਦਾ ਵੀਰ ਦਾ ਬਾਹਰੋਂ ਰੇਟ ਪਤਾ ਕਰਿਆਗਾ, ਖਾਲੀ ਮੁੜਨ ਵਾਲਾ ਸਿਸਟਮ ਨਹੀਂ ਵੀਰੇ, ਬਹਿੜਾਂ ਦੇ ਕੇ ਤੋਰਾਂਗੇ। ਇਹ ਰਹਿਣ ਦਿਓ ਤੋਰਨ ਨੂੰ। ਇਹ ਵੀਰੇ ਦੂਜਾ ਸੂਆ ਸੂੰਦੀ ਆ, ਇਹ ਬਾਰਾਂ ਦਿਨ ਦੀ ਕੱਚੀ ਲਈ ਆ ਵੀਰੇ, ਕੱਚੀ ਲੈਣ ਦਾ ਕੋਈ ਅੰਤਰ ਆ, ਭਾਅ ਸਿਰ ਮਿਲ ਗਈ। ਕੁਆਲਿਟੀ ਵੀਰੇ ਬਾਹਲੀ ਚੰਗੀ ਹੈ ਇਹਦੀ। ਆ ਦੇਖੋ ਇਧਰੋਂ, ਇੱਧਰ ਦੀ ਲਿਆਓ ਜੀ। ਆ ਦੇਖੋ ਵੀਰੇ ਬੈੜ ਕੁਆਲਿਟੀ ਬਾਹਲੀ ਚੰਗੀ ਵੀਰੇ, ਤਾਂ ਕੱਚੀ ਲਈ ਆ। ਤੇ ਬੈੜ ਇਹ ਗਰਮੀਆਂ ਦਾ ਤੋਹਫਾ ਗਾ ਤੇ ਦੁੱਧ ਸੋਹਣਾ ਪਾਊਗੀ। ਆਹ ਬੈੜ ਵੀਰੇ ਤਾਜੀ ਸੂਈ ਆ, ਹਜੇ ਸੂਈ ਨੂੰ ਉਹਨੂੰ ਮੰਨ ਕੇ ਚੱਲੋ ਪੰਜ ਘੰਟੇ ਹੋਏ ਆ, ਫੇਰ ਇਹਦੀ ਓਕੇ ਹੋਊਗੀ। ਪੰਜ ਕਿਲੋ ਬੌਲੀ ਕੱਢੀ ਆ, ਚੰਗੀ ਆ, ਦੇਖ ਸਕਦੇ ਹੋ ਵੀਰੇ ਚੰਗੀ ਆ ਬੈੜ। ਤੇ ਉਧਰੋਂ ਅੱਗੇ ਆ ਜਾਓ ਆਪਾਂ, ਇੱਧਰ ਝਾਤ ਮਰਵਾ ਜਾਓ ਮੋਟੀ ਜੀ। ਆਹ ਬੱਸੀ ਦੇਖ ਸਕਦੇ ਹੋ ਵੀਰੇ, ਇਹ ਰਾਤ ਸੂਈ ਆ, ਚੰਗੀ ਬੌਲੀ ਹੈਗੀ ਆ। ਇਹ ਸੂਣ ਵਾਲੀ ਹੈਗੀ ਆ ਵੀਰੇ, ਇਹ ਸੂਣ ਵਾਲੀ ਆ ਪੰਜ ਚਾਰ ਦਿਨ। ਤੋੜ ਦਿਓ ਮਾੜੀਆਂ ਜੀਆਂ, ਤਿੰਨੇ ਤੋੜ ਦਿਓ ਇਕੱਠੀਆਂ ਤੋੜ ਦਿਓ। ਆਹ ਇੱਕ ਆਹ ਦੋ ਨੰਬਰ ਵੀਰੇ ਸੂਣ ਵਾਲੀ ਆ, ਤਿੰਨ ਨੰਬਰ ਤੇ ਚਾਰ ਨੰਬਰ ਤਾਜ਼ੀਆਂ ਸੂਈਆਂ ਨੇ, ਦੋਨਾਂ ਮਗਰੀ ਬੱਸੀਆਂ ਨੇ ਵੀਰੇ। ਦੁੱਧ ਜਾਣੀ ਦੀ ਆਹ ਬੈਠ ਥੱਲੇ ਅਠਾਰਾਂ ਕਿਲੋ ਹੋਊਗਾ, ਇਹ ਥੱਲੇ ਵੀਹ ਤੋਂ ਇੱਕੀ ਕਿਲੋ ਹੋਊਗਾ। ਪਰ ਦੋਨੇ ਬੈੜਾਂ ਵੀਰੇ ਵੀਹ ਵੀਹ ਲੀਟਰ ਤੋਂ ਪਾਰ ਪਾਉਣਗੀਆਂ ਇਹ। ਉਹ ਪੁੱਤ ਸਿਰੇ ਵਾਲੀ ਤੇ ਨਾ ਤੋਰਦਾ ਤਾਂ ਲਾ ਦੇ, ਆਹ ਤੋੜ ਸੀ ਉਹ ਬੰਦੇ ਪਿੰਡਿਆ। ਬੰਦੇ ਵੀ ਵੀਰੇ ਕੀ ਕਰਨ, ਹੰਬੇ ਰਹਿੰਦੇ, ਥੋੜਾ ਕੰਮ ਪਰਮਾਤਮਾ ਦੀ ਕਿਰਪਾ ਸਦਕਾ ਜ਼ਿਆਦਾ ਹੈਗਾ। ਚੌਲ ਵੀ ਲਾਉਣੇ ਆ, ਥੋੜੀ ਚੌਲਾਂ ਦਾ ਕੰਮ ਵੀ ਜ਼ਿਆਦਾ ਹੈਗਾ, ਫਿਰ ਵਿਚਾਰੇ ਨਾ ਰਾਤ ਨੂੰ ਕੰਮ ਧੰਦਾ ਕਰਦੇ ਹੰਭ ਜਾਂਦੇ ਆ। ਦੇਖ ਸਕਦੇ ਹੋ ਜੀ, ਕਿਉਂਕਿ ਸਵੇਰ ਦੇ ਵੀਰੇ ਨਮਾਉਂਦੇ ਨਮਾਉਂਦੇ ਆ ਮਾਲ। ਤੇ ਆਹ ਬੱਸੀ ਵੀਰੇ ਦੂਜਾ ਸੂਆ ਸੂੰਦੀ ਸੀਗੀ ਤੇ ਆਹ ਵੀ ਦੂਜਾ, ਇਹ ਛੇ ਦੰਦ ਆ ਗਈ। ਆਹ ਬੱਸੀ ਆ ਛੇ ਦੰਦ ਆ, ਇਸ ਅਠਾਰਾਂ ਕਿਲੋ ਰੈਡੀ ਹੋਊਗਾ। ਜਿਹੜੀ ਉਹ ਬੈੜ ਆ ਇਹਦੇ ਨਾਲ ਦੀ ਤੋਰ ਬੇਟਾ, ਤੋਰ ਦੋ ਤੁਸੀਂ ਫੁਰਤ ਫੁਰਤ ਸਾਰੀਆਂ ਘੁਮਾ ਦਿਓ ਯਾਰ। ਇਹ ਥੱਲੇ ਵੀਰੇ ਬੇਜਣੀ ਦੀ ਵੀਹ ਤੋਂ ਇੱਕੀ ਕਿਲੋ ਹੋਊਗਾ, ਤੋਰੀ ਚੱਲੋ ਫੁਰਤੀ ਨਾਲ। ਤੇ ਆਹ ਵੀਰੇ ਸੂਣ ਵਾਲੀ ਆ ਪਲੂਣ ਬੱਸੇ, ਥੋੜੀ ਕ੍ਰਾਸ ਦੇ ਵਿੱਚ ਹੈਗੀ ਆ ਇਹ ਕਰਮ ਵਾਲੀ, ਥੋੜੀ ਕ੍ਰਾਸ ਚ ਆ।
ਦੇਖ ਸਕਦੇ ਹੋ ਵੀਰੇ, ਦੇਖ ਸਕਦੇ ਹੋ। ਤੇ ਉਦਾਂ ਆਪਾਂ ਉਦਾਂ ਹੀ ਦਿਖਾ ਦੇਣਾ, ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ। ਉਹ ਸਰਪੰਚ ਸਾਹਿਬ ਸਰੀਆ ਹੀ ਠਾਓ ਮਾੜੀ ਜੀ। ਆਹ ਵੀਰੇ ਜਿਹੜੀ ਬੈੜ ਹੈਗੀ, ਇਹ ਕ੍ਰਾਸ ਦੇ ਵਿੱਚ ਆ, ਜਰਸੀ ਕ੍ਰਾਸ ਆ, ਪਲੂਣ ਬੱਸੀ ਆ, ਦੋ ਦੰਦ ਆ ਗਈ, ਚੌਕ ਦੇ ਚੱਕ ਲਿਆ ਬਸ, ਮੰਨ ਕੇ ਚੱਲ ਮਾਂ ਦਿੱਤੀ, ਬਸ ਹਫ਼ਤੇ ਦੇ ਵਿੱਚ ਨੇ ਬੱਚਾ ਧਰ ਦੇਣਾ। ਆਹ ਵੀਰੇ ਥੋੜੀ ਚੰਬੀ ਚ ਆ ਗਈ ਤੇ ਇਹ ਵੀ ਚੰਗੀ ਆ, ਫੈਟ ਚੰਗੀ ਰਹੂ। ਜਿਹੜਾ ਜਰਸੀਆਂ ਵੀਰੇ ਸਾਰੀਆਂ ਪੰਜਾਬ ਵਾਲੀ ਜਰਸੀ ਆ, ਚੰਗੀ ਵੱਡੇ ਕੱਦ ਦੇ ਵਿੱਚ ਹੈਗੀ ਆ, ਗੋਲ ਜਰਸੀ ਆ। ਤੇ ਆਹ ਵੀਰੇ ਜਿਹੜੀ ਨੂੰ ਆਪਾਂ ਜਾਣੀ ਕਿ ਨਵੀਂ ਨਸਲ ਆ ਇਹ, ਤੇ ਊਂ ਬਹਿ ਠੀਕ ਆ, ਠੰਡੀ ਸੀਲ ਆ ਬੈੜ, ਉਹੀ ਜੀ ਗੱਲ ਨਹੀਂ ਹੈਗੀ। ਆਹ ਦੇਖੋ ਥਣ ਲੇਵੇ ਦੀ ਰਿਕਾਰਡ ਦਾ ਕੋਈ। ਇਹ ਵੀਰੇ ਆਪਾਂ ਅਠਤਾਲੀ ਦੀ ਦੇ ਦੇਾਂਗੇ ਤੇ ਆਹ ਵਾਲੀ ਬੈੜ ਵੀਰੇ ਆਪਾਂ ਪੰਤਾਲੀ ਦੀ ਦੇ ਦੇਾਂਗੇ। ਸਾਹੀਵਾਲ ਦੇ ਵਿੱਚ ਆ ਦੇਖ ਸਕਦੇ ਹੋ, ਦੇਖੋ ਉਹ ਜਾਣੀ ਦੀ ਪੰਜ ਕੁ ਦਿਨ ਲਊਗੀ, ਇਹ ਵੀਰੇ ਅੱਠ ਨੌ ਦਿਨ ਲੈ ਜਾਊਗੀ। ਤੇ ਉਦੋਂ ਅੱਗੇ ਤੋਰੋ ਬੱਚਾ, ਆ ਜੋੜਾ ਹੀ ਤੋਰ ਦਿਓ। ਆ ਵੀਰੇ ਖੀਰੀ ਵੱਸੀ ਆ, ਕੱਚੀ ਤਾਂ ਹੈਗੀ ਆ ਦਸ ਤੋਂ ਬਾਰਾਂ ਦਿਨ ਦੀ, ਪਰ ਜਿਹਦੇ ਘਰੇ ਵਾਗੀ ਵੀਰੇ ਘਰ ਦਾ ਸ਼ਿੰਗਾਰ ਆ। ਦੁੱਧ ਵੀ ਉਹ ਜਰਸੀ ਸੋਲਾਂ ਕਿਲੋ ਦੇਊਗੀ, ਪਰ ਨਿਕਲੂ ਚੰਗੀ। ਆਹ ਬੈੜ ਵੀਰੇ ਤਾਜੀ ਸੂਈ ਆ, ਦੋ ਕੁ ਘੰਟਿਆਂ ਦੀ, ਸੂਆ ਦੂਜਾ ਸੂਈ ਆ। ਜੇ ਆਪਣੀ ਕਰਮ ਵਾਲੀ ਇਹ ਲਾਟ ਦੇ ਵਿੱਚ ਨਾ ਵਿਕੀ ਇਹ ਵੀਰੇ ਆਉਂਦੀ, ਆਪਾਂ ਲਾਟ 'ਚ ਦੀ ਆਪਾਂ ਲੈਬ ਚਵਾਈ ਕਰਾ ਕੇ ਵੇਚਾਂਗੇ ਬੱਤੀ ਤੋਂ ਤੇਤੀ ਕਿਲੋ ਦੁੱਧ ਦੀ। ਬੱਤੀ ਤੋਂ ਤੇਤੀ ਕਿਲੋ ਦੁੱਧ ਵੀਰੇ ਆਪਾਂ ਲੈਬ ਚਵਾਈ ਕਰਾ ਕੇ ਵੇਚਾਂਗੇ। ਪਹਿਲੀ ਗੱਲ ਤਾਂ ਇਹ ਜੀ ਬੈੜ ਕਿਹੜੇ ਠਰਕੀ ਵੀਰ ਕੋਈ ਆ ਗਿਆ ਪਰਖ ਵਾਲਾ ਨਹੀਂ ਛੱਡਦਾ ਹੈਗਾ, ਕਿਉਂਕਿ ਵੀਰੇ ਮਾਲ ਸਾਰਾ ਭਾਅ 'ਚ ਹੈਗਾ, ਕਿਉਂਕਿ ਜਿਹੜਾ ਸਾਡਾ ਨਾ ਪੰਜਾਹ ਤੋਂ ਨੱਬੇ ਦਾ ਭਾਅ ਹੈਗਾ, ਭਾਅ ਵਾਲਾ ਖਰਾ ਹੈਗਾ। ਤੋਰ ਦੇ ਪੁੱਤ ਮਾੜੀ ਜੀ ਇੱਧਰ ਨੂੰ। ਆ ਮੂੰਹ ਮੱਥਾ ਦੇਖ ਲਓ ਵੀਰੇ, ਕੁਆਲਿਟੀ ਮੈਂ ਮੋੜ ਦੇ ਮਾੜੀ ਜੀ ਨਾ, ਮੂੰਹ ਮੱਥੇ ਦੀ ਕੁਆਲਿਟੀ ਦੇਖ ਲਓ। ਗਰਮੀ ਥੋੜੀ ਜ਼ਿਆਦੇ ਆ, ਕਿਉਂਕਿ ਮੈਨੂੰ ਵੀ ਵੀਰੇ ਫਿਰ ਵੀਡੀਓ ਲੰਮੀ ਪਾਉਣਾ, ਬੋਲਣਾ ਔਖਾ ਹੋ ਜਾਂਦਾ ਹੈਗਾ। ਥੋੜਾ ਜਿਹਾ ਸ਼ੇਅਰ ਸ਼ੂਰ ਕਰਦਿਆ ਕਰੋ ਵੀਡੀਓ। ਜਿਹੜੇ ਵੀਰ ਆਪ ਨੂੰ ਪਿਆਰ ਕਰਦੇ ਆ, ਪੁਰਾਣੇ ਜੁੜੇ ਆ YouTube ਤੇ ਜਾਂ Facebook ਤੇ ਵੀਰੇ ਦੇਖਦੇ ਹੋ ਜਾਂ Instagram ਤੇ, ਆਪਣੇ ਤਿੰਨੇ ਚੈਨਲ ਨਾ Chhiniwal Dairy Farm ਦੇ ਨਾਂ ਤੇ ਬਣੇ ਆ। ਥੋੜੀ ਜੀ ਵੀਡੀਓ ਸ਼ੇਅਰ ਕਰਦਿਆ ਕਰੋ, ਮਿਹਨਤ ਕਾਫੀ ਲੱਗ ਜਾਂਦੀ ਆ। ਬਾਕੀ ਤੁਹਾਡਾ ਵੀਰੇ ਭਰਾਵਾਂ ਦਾ ਇੰਨਾ ਪਿਆਰ ਮਿਲਿਆ, ਪ੍ਰਮਾਤਮਾ ਦੀ ਕਿਰਪਾ ਸਦਕਾ ਤੁਹਾਡਾ ਇੰਨਾ ਪਿਆਰ ਮਿਲਿਆ, ਤੁਹਾਡੇ ਵੀਰੇ ਪਿਆਰ ਸਦਕੇ ਇੱਥੇ ਤੱਕ ਪਹੁੰਚੇ ਆ। ਤੁਹਾਡਾ ਅਸੀਂ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ ਵੀਰੇ ਸ਼ੁਕਰਗੁਜ਼ਾਰ ਆ। ਸਾਡੇ ਕੋਲ ਕੋਈ ਸ਼ਬਦ ਨਹੀਂ ਹੈਗਾ ਤੁਹਾਡਾ ਵੀਰੇ ਸ਼ੁਕਰਗੁਜ਼ਾਰ ਕਰਨ ਲਈ। ਤੁਹਾਡਾ ਇਦਾਂ ਹੀ ਪਿਆਰ ਸਾਨੂੰ ਮਿਲਦਾ ਰਹੇ, ਤੁਹਾਡੀਆਂ ਉਮੀਦਾਂ ਦੇ ਵੀਰੇ ਆਪਾਂ ਇਦਾਂ ਹੀ ਖਰੇ ਉਤਰਦੇ ਰਹੀਏ। ਆਹ ਵੱਛੀ ਵੀਰੇ ਤਾਜੀ ਸੂਈ ਆ, ਇਹਦੇ ਮਗਰ ਵੀ ਵੱਛੀ ਆ, ਇਹਦੇ ਮਗਰ ਵੀ ਵੱਛੀ ਆ। ਇਹਦੇ ਮਗਰ ਥੋੜੀ ਜਿਹੜੀ ਵੱਛੀ ਹੈਗੀ ਯਾਰ ਸਿਰ ਦਾ ਕ੍ਰਾਸ ਆ। ਬਾਕੀ ਬੈੜਾਂ ਵੀਰੇ ਦੋ ਮਗਰ ਤਾਜ਼ੀਆਂ ਸੂਈਆਂ, ਉਹ ਲਾਉਣ ਵਾਲੀਆਂ ਰਹਿ ਗਈਆਂ, ਕਿਉਂਕਿ ਮਾਲ ਮਸਾਂ ਫਸਮਾ ਹੀ ਲੱਗਦਾ। ਬਾਕੀ ਪੰਜ ਕੁ ਨਗ ਵੀਰੇ ਹੋਰ ਆਉਣ ਵਾਲੇ ਹੈਗੇ ਆ। ਬਾਹਰੋਂ ਆਓ ਤਾਂ ਇੱਕ ਰੇਟ ਪਤਾ ਕਰਕੇ ਆਓ। ਸਾਡੇ ਫਾਰਮ ਤੇ ਆਉਂਗੇ ਵੀਰੇ, ਤੁਹਾਡਾ ਖਾਲੀ ਮੋੜਨ ਵਾਲਾ ਸਿਸਟਮ ਨਹੀਂ ਹੈਗਾਗਾ। ਤੇ ਐਂਡ ਤੇ ਇੱਕ ਚੀਜ਼ ਮੈਂ ਲਾਜ਼ਮੀ ਕਹਿੰਦਾ ਵੀਰੇ, ਕਿਤੋਂ ਵੀ ਚੀਜ਼ ਲੈਣੀ ਦੇਖ ਕੇ ਨਿਰਖ ਪਰਖਣ ਲਓ, ਸਾਡੇ ਕੋਲ ਲੈਣੀ। ਅਸੀਂ ਆਪਦੇ ਆਪ ਨੂੰ ਦੁੱਧ ਧੋਤੇ ਕਹੀ ਜਾਈਏ, ਅਸੀਂ ਵੀ ਵੀਰੇ ਵਪਾਰ ਕਰਦੇ ਆਂ। ਇਹ ਸਾਹ ਵਾਲੀ ਚੀਜ਼ ਹੁੰਦੀ ਆ ਵੀਰੇ, ਫਿਰ ਇਹ ਚੀਜ਼ ਦਾ ਲਾਂਭਾ ਕੋਈ ਨਹੀਂ ਹੁੰਦਾਗਾ। ਕਿਤੋਂ ਵੀ ਲੈਣੀ ਆ ਆਪਦੀ ਦੇਖ ਕੇ ਨਿਰਖ ਪਰਖਣਾ ਖਰੀਦੋ। ਮੇਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਤੋਂ ਨਵੀਂ ਵੀਡੀਓ ਮਿਲਦੇ ਆ। ਹਾਂਜੀ ਵੀਰੇ, ਬਾਕੀ ਇੱਕ ਤਰੀਕ ਨੂੰ ਆਪਾਂ ਫਾਰਮ ਤੇ ਮੇਰੇ ਵੀਰਾਂ ਦੇ ਇੱਥੇ ਆਉਣ ਤੇ ਮੋਸਟ welcome ਹੋਊਗਾ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।